ਹੋਕੇ ਦਵਾਉਣ ਲੱਗੇ ਪਿੰਡਾਂ 'ਚ ਵੀ ਫਲਾਨਾ ਸਿਉਂ ਭਾਈ ਸੁਰਗਵਾਸ ਕਰ ਗਿਆ ਤੇ ਉਹ ਗੁੰਮ ਹੈ, ਜੇ ਕਿਸੇ ਨੂੰ ਮਿਲੇ ਤਾਂ ਉਹਨੂੰ ਘਰੇ ਪਹੁੰਚਦਾ ਕਰੋ। ਕਹਿੰਦੇ ਮਰਿਆ ਵਾ ਬੰਦਾ ਕਿਸੇ ਨੂੰ ਕਿਵੇਂ ਮਿਲ ਪੂ, ਕਿਵੇਂ ਪਹੁੰਚਦਾ ਕਰਾਂਗੇ? ਹੁਣ ਜਦੋਂ ਉੱਥੋਂ ਹਸਪਤਾਲ ਵਾਲੇ ਆ ਗਏ, ਉਹਨਾਂ ਨੇ ਦੱਸਿਆ ਵੀ ਐਂਬੈਸਡਰ ਦੀ ਡਿੱਗੀ 'ਚ ਆ ਸਾਲਿਓ। ਉਹਨਾਂ ਨੇ ਇੱਕ ਪਿੰਡ 'ਚ ਜਾ ਕੇ ਹੋਕਾ ਦਵਾਇਆ, ਭਾਈ ਐਂਬੈਸਡਰ ਕਾਰ ਦੀ ਡਿੱਗੀ 'ਚ ਹੈ ਬਾਪੂ ਸਾਡਾ। ਤੇ ਉਦੋਂ ਨੂੰ ਕਿਤੇ ਉਹ ਵੀ ਐਂਬੈਸਡਰ ਕਾਰ ਵਾਲੇ ਵੀ ਤੁਰ ਪਏ ਪਿੰਡਾਂ 'ਚ ਨੂੰ ਵੀ ਆਪਾਂ ਹੁਣ ਲੱਭ ਗਏ ਇਹਦਾ ਘਰ-ਬਾਰ। ਉਹ ਕਿਤੇ ਹੋਕੇ ਵਾਲੇ ਪਿੰਡ 'ਚ ਆ ਗਏ। ਉੱਥੇ ਇੱਕ ਬੰਦਾ ਸੀ, ਉਹਨੇ ਬਾਜ ਮਾਰੀ, ਉਹ ਬਾਈ ਕਹਿੰਦਾ ਰੁਕੋ ਰੁਕੋ ਰੁਕੋ, ਕਹਿੰਦਾ ਇੱਕ ਐਂਬੈਸਡਰ ਕਾਰ ਵਾਲੇ ਯਾਰ ਫਲਾਨੇ ਪਿੰਡ ਦਾ ਬੁੜਾ ਲੈ ਗਏ, ਕਹਿੰਦਾ ਉਹੀ ਆ ਅਸੀਂ। ਕਹਿੰਦਾ ਬੁੜਾ ਕਿੱਥੇ? ਕਹਿੰਦਾ ਆ ਦੇ ਪਿਆ ਮਗਰ। ਕਹਿੰਦਾ ਆ ਬਾਈ ਛੁਡਾ ਕੇ ਆਓ। ਕਹਿੰਦਾ ਮੈਂ ਕੋਈ ਨਹੀਂ ਬਹਿੰਦਾ ਬਾਈ ਨਾਲ, ਤੁਸੀਂ ਜਾ ਵੜੋ, ਫਲਾਨੇ ਪਿੰਡ ਦਾ ਇਹ। ਜਦੋਂ ਪਿੰਡ ਵਾਲਿਆਂ ਨੇ ਐਂਬੈਸਡਰ ਕਾਰ ਦੇਖੀ ਬਾਬਾ, ਪਿੰਡ ਨੂੰ ਚਾਅ ਚੜ੍ਹ ਗਿਆ ਵੀ ਬਾਪੂ ਆ ਗਿਆ। ਉਹਨਾਂ ਨੂੰ ਤਾਂ ਜਿਵੇਂ ਟੈਂਕੀ ਦਾ ਉਦਘਾਟਨ ਕਰਨ ਬਾਦਲ ਆਇਆ ਹੁੰਦਾ, ਉਹਦਾ ਸਾਰਾ ਟੱਬਰ ਮੂਹਰੇ ਭੱਜ ਲਈ ਮੰਡੀਰ, ਬਾਪੂ ਆ ਗਿਆ, ਆ ਗਈ ਕਾਰ। ਐਂਬੈਸਡਰ ਆਵੇ ਜਦੋਂ ਸਾਰਾ ਪਿੰਡ ਗਿੱਧਾ ਪਾਵੇ ਵੀ ਆ ਗਈ। ਬੁੜੀਆਂ ਗਲੇ ਮਿਲਣ ਇੱਕ ਦੂਜੇ ਨੂੰ, ਸ਼ੁਕਰ ਹੈ ਵਧਾਈਆਂ ਕਿ ਲੱਭ ਗਿਆ, ਆ ਗਿਆ ਬਾਪੂ। ਬਾਪੂ ਸਾਲੇ ਕਿੱਥੋਂ ਆ ਗਿਆ? ਕਿ ਕਾਰ ਉਹਨਾਂ ਨੇ ਖਾਲੀ ਜਾ ਲਈ। ਪਿੰਡ ਵਾਲੇ ਕਹਿੰਦੇ ਹੁਣ ਵੀ ਇਹਦਾ ਇਕੱਲੇ ਹੀ ਹੈ ਬਾਪੂ। ਉਹ ਕਹਿੰਦਾ ਬਾਪੂ ਡਿੱਗੀ 'ਚ ਹੈ।